ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਦੇ ਉੱਤੇ ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਮਨਾਇਆ ਜਾ ਰਿਹਾ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਿੱਖ ਸੰਗਤਾਂ ਹੁੰਮ ਹੁਮਾ ਕੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਹੋਈਆਂ ਨੇ। ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ ਕਿ ਅੱਜ ਵੱਡੀ ਤਾਦਾਦ ਦੇ ਵਿੱਚ ਸਿੱਖ ਸ਼ਰਧਾਲੂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਪੁੱਜੇ ਹੋਏ ਨੇ। ਠਾਠਾਂ ਮਾਰਦਾ ਹੋਇਆ ਇਕੱਠ ਉਹਨਾਂ ਦੀ ਆਸਥਾ ਨੂੰ ਪ੍ਰਗਟਾ ਰਿਹਾ ਹੈ। ਤਾਂ ਸਿੱਖ ਸੰਗਤਾਂ ਇਸ ਵੇਲੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਵੀ ਨਤਮਸਤਕ ਹੋ ਰਹੀਆਂ ਨੇ, ਉੱਥੇ ਹੀ ਗੁਰਦੁਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਉਹਨਾਂ ਨੇ ਮੱਥਾ ਟੇਕਿਆ ਤੇ ਲਗਾਤਾਰ ਆਮਦ ਜਾਰੀ ਹੈ। ਵੱਡੇ ਪ੍ਰਬੰਧ, ਚਾਹੇ ਗੱਲ Punjab ਸਰਕਾਰ ਦੀ ਹੋਵੇ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਹਰ ਪਾਸੇ ਸਿੱਖ ਸੰਗਤ ਦੀ ਵੱਡੀ ਆਮਦ ਹੈ ਤੇ ਸਿੱਖ ਸੰਗਤ ਦੀ ਆਮਦ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਬੰਧ ਵੀ ਵੱਡੇ ਕੀਤੇ ਗਏ ਨੇ। ਤਾਂ ਇੱਥੇ ਸੇਵਾਵਾਂ ਵੀ ਲਗਾਤਾਰ ਜਾਰੀ ਨੇ ਸ਼ਾਸਨ ਪ੍ਰਸ਼ਾਸਨ ਵੱਲੋਂ। ਤਾਂ ਜਿਹੜੇ ਇੱਥੇ ਪੈਦਲ ਜਾਂ ਤੁਰ ਕੇ ਨਹੀਂ ਆ ਸਕਦੇ, ਉਹਨਾਂ ਦੇ ਲਈ ਬਕਾਇਦਾ ਤੌਰ ਤੇ ਉਚੇਚੇ ਪ੍ਰਬੰਧ ਉਹ ਵੀ ਕੀਤੇ ਹੋਏ ਨੇ। ਤਾਂ ਹਰੇਕ ਤਰੀਕੇ ਦੀ ਫੈਸਿਲਿਟੀ ਹੈ, ਪੁਲਿਸ ਪ੍ਰਸ਼ਾਸਨ ਦਾ ਵੀ ਵੱਡੀ ਜਿਹੜੀ ਹੈ ਉਹ ਡਿਊਟੀਆਂ ਇੱਥੇ ਲਗਾਈਆਂ ਹੋਈਆਂ ਨੇ, ਤਾਇਨਾਤੀ ਕੀਤੀ ਹੋਈ ਹੈ। ਤਾਂ ਇਹ ਤਸਵੀਰਾਂ ਦੇ ਰਾਹੀਂ ਤੁਸੀਂ ਜ਼ਰੂਰ ਦੇਖ ਸਕਦੇ ਹੋ ਕਿ ਇਸ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਵਾਲੀ ਸੰਗਤ ਦੇ ਵਿੱਚ ਵੀ ਵੱਡਾ ਉਤਸ਼ਾਹ ਹੈ। ਇੱਕ ਵਾਰ ਦੂਸਰੇ ਪਾਸੇ ਵੀ ਤਸਵੀਰਾਂ ਜ਼ਰੂਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ ਕਿ ਮੱਥਾ ਟੇਕਣ ਤੋਂ ਬਾਅਦ ਸੰਗਤ ਇਸ ਵੇਲੇ ਬਾਹਰ ਵੀ ਆ ਰਹੀ ਹੈ ਤੇ ਸੰਗਤ ਅੰਦਰ ਵੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਅਸੀਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਹੋਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਾਹਿਬ ਵੀ ਸਾਡੇ ਨਾਲ ਨੇ, ਗੱਲਬਾਤ ਵੀ ਕਰਾਂਗੇ। ਸਕੱਤਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਸੰਗਤ ਦਾ ਠਾਠਾਂ ਮਾਰਦਾ ਹੋਇਆ ਇਕੱਠ ਉਹਨਾਂ ਦੀ ਆਸਥਾ ਦਾ ਪ੍ਰਗਟਾਵਾ ਵੀ ਕਰ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਭਾਈ ਮਤੀ ਦਾਸ ਜੀ, ਸਤੀ ਜੀ ਤੇ ਭਾਈ ਦਿਆਲਾ ਜੀ ਨੂੰ ਸ਼ਹੀਦੀ ਸਮਰਪਿਤ ਜਿਹੜਾ ਹੈਗਾ ਸਾਰੇ ਸਮਾਗਮ ਕੀਤੇ ਜਾ ਰਹੇ ਹਨ, ਜੋ 23 ਤੋਂ ਲੈ ਲੈ ਕੇ 29 ਤੱਕ ਆ। ਉਹ ਸਮਾਗਮ ਸੰਬੰਧ ਵਿੱਚ ਅੱਜ 26 ਤਰੀਕ ਆ, 25 ਤਰੀਕ ਆ ਤੇ ਅੱਜ ਸਮਾਗਮ ਦੇ ਜਿਹੜੀ ਹੈਗਾ ਗੁਰੂ ਸਾਹਿਬ ਸ਼ਹੀਦੀ ਗੁਰਪੁਰਬ ਜਿਹੜਾ ਹੈਗਾ ਵਾ ਗੁਰੂ ਸੀਸਗੰਜ ਮਹਿਲ ਮਨਾਇਆ ਜਾ ਰਿਹਾ। ਸੰਗਤਾਂ ਦਾ ਹੜ੍ਹ ਆਇਆ ਹੋਇਆ ਵਾ, ਬਹੁਤ ਦੂਰ ਜਿਹੜੇ ਤੋਂ ਦੇਸ਼ ਤੋਂ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਬਹੁਤ ਚੱਲ ਕੇ ਆਈਆਂ, ਜਿਹੜੀ ਸੰਗਤਾਂ ਇੱਥੇ ਪਹੁੰਚੀਆਂ, ਇੰਨਾ ਜ਼ਿਆਦਾ ਰਸ਼ ਆ ਵੀ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਲੰਘਣ ਵਾਸਤੇ ਵੀ ਬੜੀ ਮੁਸ਼ਕਲ ਪੇਸ਼ ਰਹੀ। ਗੁਰੂ ਸਾਹਿਬ ਕਿਰਪਾ ਕਰੇ, ਸੰਗਤਾਂ ਜਿਸ ਸਮਰਥ ਆਈਆਂ, ਸਿੱਖੀ ਜੀਵਨ ਆਪਣਾ ਇੱਥੋਂ ਲੈ ਕੇ ਜਾਣ, ਨਿਤਨੇਮ ਦਾਤ ਮਾਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਕਾਰਜ ਵੀ ਕੀਤੇ ਗਏ ਨੇ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਵੀ ਉਚੇਚੇ ਤੌਰ ਤੇ ਸਿੰਘ ਸਾਹਿਬ ਪਹੁੰਚੇ ਹੋਏ ਨੇ। ਸਿੰਘ ਸਾਹਿਬ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਸੰਗਤ ਦਾ ਵੱਡੀ ਜਿਹੜੀ ਆਮਦ ਹੈ ਅੱਜ ਇੱਥੇ?
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਘੱਲੂ ਮਹਿ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ।
ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ, ਧੰਨ ਗੁਰੂ ਧੰਨ ਗੁਰੂ ਪਿਆਰੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ 350 ਸਾਲਾ ਸ਼ਹੀਦੀ ਸ਼ਤਾਬਦੀ ਬੇਅੰਤ ਸੰਗਤਾਂ ਪੂਰੇ ਵਰਲਡ ਦੇ ਵਿੱਚ ਬੜੀ ਸਰਧਾ ਭਾਵਨਾ ਨਾਲ ਮਨਾ ਰਹੀਆਂ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਏ ਹਾਂ ਦਰਸ਼ਨ ਕਰਨ ਵਾਸਤੇ। ਬੜਾ ਹੀ ਸੰਗਤਾਂ ਦਾ ਮਾਰਦਾ ਇਕੱਠ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਵੱਲੋਂ ਬੜੀ ਸਰਧਾ ਭਾਵਨਾ ਨਾਲ ਬੜੇ ਸੁਚੱਜੇ ਢੰਗ ਦੇ ਨਾਲ ਮਨਾਇਆ ਜਾ ਰਿਹਾ। ਸੰਗਤਾਂ ਸਾਰੇ ਥਾਵਾਂ ਤੇ ਦਰਸ਼ਨ ਕਰ ਰਹੀਆਂ ਹੈ, ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਕੋਟ ਕੋਟ ਪ੍ਰਣਾਮ ਕਰ ਰਹੀਆਂ। ਸੰਗਤਾਂ ਨੂੰ ਅਪੀਲ ਆ ਵੀ ਜਿੱਥੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਨੌਜਵਾਨ ਬੱਚਿਆਂ ਨੂੰ ਅਪੀਲ ਆ ਵੀ ਉਹ ਗੁਰੂ ਵੱਲ ਮੁੜਨ, ਗੁਰੂ ਵਾਲੇ ਬਣਨ, ਸਿੱਖੀ ਸਰੂਪ ਚ ਆਉਣ, ਅੰਮ੍ਰਿਤ ਛਕਣ ਖੰਡੇ ਬਾਟੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਵੀ ਪਹੁੰਚੇ ਹੋਏ ਨੇ ਉਚੇਚੇ ਤੌਰ ਤੇ ਉੱਤੇ, ਤਾਂ ਹੋਰ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ। ਤਾਂ ਇਹ ਤਸਵੀਰਾਂ ਨੇ ਸ਼੍ਰੀ ਕੇਸਗੜ੍ਹ ਸਾਹਿਬ ਦੀਆਂ। ਤਾਂ ਆਏ ਹੋਏ ਸ਼ਰਧਾਲੂਆਂ ਨਾਲ, ਕੀ ਨਾਂ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀਰਾ ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੱਥਾ ਟੇਕਣ ਲਈ ਆਏ ਹੋਏ ਹੋ?
ਇਹ ਸ਼ਤਾਬਦੀ 350 ਸਾਲਾ ਜਿਹੜੀ ਮਨਾਈ ਜਾ ਰਹੀ ਹੈ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੈ ਜੀ। ਔਰ ਸਮੁੱਚਾ ਸਿੱਖ ਪੰਥ ਜਿਹੜਾ ਹੈ, ਉਹਨਾਂ ਸ਼ਹਾਦਤ ਨੂੰ ਪੂਰੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਔਰ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਜਿਹੜਾ ਕਿ ਉਹਨਾਂ ਦਾ ਉਪਦੇਸ਼ ਹੈ, ਸਬਰ ਸੰਤੋਖ ਤੇ ਚੱਲਣ ਦੀ ਜਿਹੜੀ ਹੈ ਉਹ ਸੇਵਾ ਬਖਸ਼ੇ।
ਤਾਂ ਹੋਰ ਵੀ ਆਏ ਹੋਏ ਸ਼ਰਧਾਲੂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਨਾਲ ਹੀ ਨਾਲ ਤੁਹਾਨੂੰ ਤਸਵੀਰਾਂ ਦੇ ਰਾਹੀਂ ਗੁਰੂ ਘਰ ਦੇ ਵੀ ਦਰਸ਼ਨ ਕਰਵਾ ਰਹੇ ਹਾਂ ਕਿ ਅੱਜ ਵੱਡੀ ਗਿਣਤੀ 'ਚ ਸਿੱਖ ਸੰਗਤ ਇੱਥੇ ਪਹੁੰਚੀ ਹੋਈ ਹੈ। ਆਪਣੀ ਆਪਣੀ ਵਾਰੀ ਦਾ ਉਹਨਾਂ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਹੈ, ਤਾਂ ਉਹ ਚਾਹੁੰਦੇ ਨੇ ਕਿ ਗੁਰੂ ਘਰ ਦੇ ਵਿੱਚ ਉਹ ਜ਼ਰੂਰ ਨਤਮਸਤਕ ਹੋਣ। ਤਾਂ ਇੱਕ ਵਾਰ ਜ਼ਰੂਰ ਅਸੀਂ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਦੀ ਆਮਦ ਹੋਈ ਹੈ। ਤਾਂ ਅੱਜ ਤੜਕਸਾਰ ਤੋਂ ਹੀ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸੰਗਤ ਦੀ ਆਮਦ ਹੋਈ ਹੈ ਤੇ ਇਸ ਆਮਦ ਦੀ ਜਿਹੜੀ ਲੜੀ ਹੈ ਉਹ ਲਗਾਤਾਰ ਜਾਰੀ ਹੈ। ਤਾਂ ਕਸ਼ਮੀਰੀ ਪੰਡਤ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਫਰਿਆਦ ਲੈ ਕੇ ਪਹੁੰਚੇ ਸੀ, ਤਾਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜਮਾਨ ਸਨ, ਇੱਥੇ ਸਿੱਖ ਸੰਗਤਾਂ ਨੂੰ ਤਾਰ ਰਹੇ ਸਨ। ਤਾਂ ਇੱਥੇ ਜਦੋਂ ਕਸ਼ਮੀਰੀ ਪੰਡਤ ਪਹੁੰਚੇ ਤਾਂ ਉਸ ਵੇਲੇ, ਉਸ ਸਮੇਂ ਦੌਰਾਨ ਬਾਲ ਗੋਬਿੰਦ ਰਾਏ ਵੀ ਗੁਰੂ ਸਾਹਿਬ ਜੀ ਦੇ ਕੋਲ ਹੀ ਖੜੇ ਸਨ। ਤਾਂ ਉਹਨਾਂ ਨੇ ਇੱਕ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਜ਼ਬਰਦਸਤੀ ਧਰਮ ਪਰਿਵਰਤਨ ਕੀਤਾ ਜਾ ਰਿਹਾ ਏ, ਬਹੁਤ ਜ਼ੁਲਮ ਢਾਏ ਜਾ ਰਹੇ ਨੇ ਸਮੇਂ ਦੀ ਹਕੂਮਤ ਵੱਲੋਂ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੀ ਪੁਕਾਰ ਨੂੰ ਬੜੀ ਗੰਭੀਰਤਾ ਦੇ ਨਾਲ ਸੁਣਿਆ। ਤਾਂ ਉਹਨਾਂ ਦੀ ਇਕੱਲੀ ਇਕੱਲੀ ਗੱਲ ਸੁਣਨ ਤੋਂ ਬਾਅਦ ਬਾਲ ਗੋਬਿੰਦ ਰਾਏ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਕਿ ਇਹਨਾਂ ਦੇ ਜੰਝੂਆਂ ਦੀ ਰਾਖੀ ਉਹ ਸਿਰਫ ਤਾਂ ਸਿਰਫ ਕੋਈ ਸੰਤ, ਵੱਡੇ ਮਹਾਂਪੁਰਖ, ਮਹਾਬਲੀ ਯੋਧੇ ਹੀ ਕਰ ਸਕਦੇ ਨੇ। ਤਾਂ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਤੋਂ ਵੱਡਾ ਕੋਈ ਵੀ ਸੰਤ, ਮਹਾਂਪੁਰਖ, ਮਹਾਯੋਧੇ, ਮਹਾਬਲੀ ਨਹੀਂ ਹੋ ਸਕਦੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਸੀ ਕਿ ਜਾ ਕੇ ਔਰੰਗਜ਼ੇਬ ਨੂੰ ਕਹਿ ਦਿੱਤਾ ਜਾਵੇ ਕਿ ਜੇਕਰ ਉਹ ਗੁਰੂ ਤੇਗ ਬਹਾਦਰ ਦਾ ਧਰਮ ਪਰਿਵਰਤਨ ਕਰ ਲੈਣ ਤਾਂ ਸਾਰੀ ਹਿੰਦੂ ਕਮਿਊਨਿਟੀ ਵੀ ਆਪਣਾ ਧਰਮ ਪਰਿਵਰਤਨ ਕਰ ਲਵੇਗੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪ੍ਰਣ ਤੇ ਅਡੋਲ ਰਹੇ। ਤਾਂ ਉਹਨਾਂ ਨੇ ਜੋ ਕਿਹਾ ਸੀ ਉਸ ਦੇ ਉੱਤੇ ਇੰਚ ਭਰ ਵੀ ਕੋਈ ਆਸੇ-ਪਾਸੇ ਨਹੀਂ ਹੋਏ। ਤਾਂ ਜਿਸ ਦੇ ਚੱਲਦਿਆਂ ਉਹਨਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਪੀਣਾ ਉਹ ਮੁਨਾਸਿਬ ਸਮਝਿਆ। ਤਾਂ ਗੁਰੂ ਸਾਹਿਬ ਜੀ ਦੇ ਨਾਲ ਉਸ ਵੇਲੇ ਤਿੰਨ ਅਨਿੰਨ ਸੇਵਕ ਵੀ ਹਾਜ਼ਰ ਸਨ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਇਆਲਾ ਜੀ। ਤਾਂ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੇ ਇੱਕ ਨਵਾਂ ਅਧਿਆਇ ਉਹ ਜ਼ਰੂਰ ਲਿਖਿਆ। ਤਾਂ ਉਸ ਦੇ ਚੱਲਦਿਆਂ ਪੂਰੇ ਵਿਸ਼ਵ ਦੇ ਵਿੱਚ ਇੱਕ ਪਹਿਲੀ ਮਿਸਾਲ ਉਹ ਪੈਦਾ ਗੁਰੂ ਸਾਹਿਬ ਨੇ ਕਰ ਦਿੱਤੀ, ਜਦੋਂ ਕਿਸੇ ਹੋਰ ਧਰਮ ਨੂੰ ਬਚਾਉਣ ਦੇ ਲਈ ਜਿਹੜਾ ਧਰਮ ਉਹਨਾਂ ਨੇ ਅਪਣਾਇਆ ਨਾ ਹੋਵੇ, ਉਸ ਧਰਮ ਦੀ ਰਾਖੀ ਦੇ ਲਈ ਉਹਨਾਂ ਨੇ ਆਪਣੀ ਸ਼ਹਾਦਤ ਦੇ ਦਿੱਤੀ। ਤਾਂ ਅੱਜ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਲੱਖਾਂ ਹੀ ਨਹੀਂ ਕਰੋੜਾਂ ਸਿੱਖਾਂ ਦੀ ਆਮਦ, ਸ਼ਰਧਾਲੂਆਂ ਦੀ ਆਮਦ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਜ਼ਰੂਰ ਹੋਈ ਹੈ। ਤਾਂ ਵੱਡੀ ਆਸਥਾ ਸਿੱਖ ਸੰਗਤਾਂ ਦੀ ਉਹ ਜ਼ਰੂਰ ਦੇਖਣੀ ਬਣਦੀ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਘਰ ਬੈਠਿਆਂ ਹੀ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਹੋਈ ਸੰਗਤ ਨੂੰ ਜ਼ਰੂਰ ਦਰਸ਼ਨ ਕਰਵਾ ਸਕਦੇ ਹੋ। ਆਏ ਹੋਏ ਸ਼ਰਧਾਲੂਆਂ ਨਾਲ ਵੀ ਅਸੀਂ ਗੱਲਬਾਤ ਕਰ ਲਵਾਂਗੇ ਕਿ ਕਿੱਥੋਂ ਆਏ ਨੇ, ਕੀ ਨਾਂ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਹਾਂਜੀ, ਲੋਕਲ ਹੀ ਹਾਂ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਸੰਗਤ ਦੀ ਬਹੁਤ ਵੱਡੇ ਪੱਧਰ ਤੇ ਆਮਦ ਹੋਈ ਹੈ?
ਬਹੁਤ ਇਹ ਗੁਰੂਆਂ ਦੀ ਕੁਰਬਾਨੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ 350 ਸਾਲ ਜਿਹੜਾ ਮਨਾ ਰਹੇ ਹਾਂ ਅਸੀਂ, ਇਹ ਗੁਰੂਆਂ ਦੀ ਕੁਰਬਾਨੀ ਕਰਕੇ ਸਾਡੀ ਕੌਮ ਨੂੰ ਸੇਧ ਦਿੱਤੀ ਵੀ ਹੈ। ਸਾਡੀ ਕੌਮ ਨੂੰ, ਸਾਰੇ ਕੌਮ, ਮਤਲਬ ਸਾਰੀ ਕੌਮਾਂ ਨੂੰ ਹਿੰਦੁਸਤਾਨ ਬਚਾਇਆ, ਇਹਨਾਂ ਨੇ ਬਚਾਇਆ ਗੁਰੂ ਤੇਗ ਬਹਾਦਰ ਜੀ ਨੇ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਭਾਜੀ?
ਆਪਾਂ ਇੱਥੇ ਹੀ ਲੋਕਲ ਹੀ ਹਾਂ।
ਕੀ ਕਹਿਣਾ ਚਾਹੋਗੇ, ਅੱਜ ਪੂਰੇ ਵਿਸ਼ਵ ਭਰ ਤੋਂ ਸਿੱਖ ਸੰਗਤ ਅੱਜ ਇੱਥੇ ਪਹੁੰਚੀ ਹੈ?
ਸਾਡੇ ਗੁਰੂਆਂ ਦੀ ਕੁਰਬਾਨੀ ਕਰਕੇ ਕੁੱਲ ਸਿੱਖ ਸੰਗਤ ਪੂਰੀ ਦੁਨੀਆ ਚੋਂ ਮਸਤਕ ਹੋਣ ਲਈ ਇੱਥੇ ਪਹੁੰਚੇ ਆ।
ਜੀ।
ਉਹਨਾਂ ਦੀ ਕੁਰਬਾਨੀ ਸਦਕਾ ਹੀ ਅੱਜ ਸਿੱਖ ਕੌਮ, ਆਪਾਂ ਸਿੱਖ ਹੋਣ ਦਾ ਮਾਣ ਮਹਿਸੂਸ ਕਰਦੇ ਹਾਂ।
ਜੀ, ਤਾਂ ਹੋਰ ਵੀ ਹੋਏ ਸ਼ਰਧਾਲੂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਨੇ ਆ। ਇਹ ਕੀ ਨਾਂ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਬਠਿੰਡਾ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੱਥਾ ਟੇਕਣ ਲਈ ਪਹੁੰਚੇ ਹੋਏ ਹੋ?
ਹਾਂਜੀ, ਸਾਰਿਆਂ ਚੋਂ ਉਤਸ਼ਾਹ ਗਾ ਬਹੁਤ ਜ਼ਿਆਦਾ, ਸ਼ਹੀਦੀ ਦਿਵਸ ਹੈ ਜੀ, ਮਨਾਉਣ ਆਏ ਆ ਸਾਰੇ ਜਣੇ।
ਜੀ।
ਹਾਂਜੀ।
ਅੱਜ ਸੰਗਤ ਦੀ ਬਹੁਤ ਵੱਡੀ ਆਮਦ ਹੈ, ਪ੍ਰਬੰਧ ਵੀ ਵੱਡੇ ਕੀਤੇ ਗਏ ਨੇ, ਤਾਂ ਕਿਵੇਂ ਦਾ ਲੱਗਾ ਇੱਥੇ ਆ ਕੇ?
ਵਧੀਆ ਲੱਗਿਆ ਜੀ, ਸਾਰਿਆਂ ਦੀ ਸ਼ਰਧਾ ਭਾਵਨਾ ਵੀ ਮੱਥਾ ਟੇਕਣ ਆਏ ਆ।
Thank you. ਤਾਂ ਹੋਰ ਵੀ ਸ਼ਰਧਾਲੂ ਨੇ, ਉਹਨਾਂ ਨਾਲ ਵੀ ਗੱਲ। ਭਾਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੋਹਾਲੀ ਇੱਕ ਫੇਜ਼ ਤੋਂ ਆਏ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਪਹੁੰਚੇ ਹੋਏ ਹੋ?
ਬਹੁਤ ਵਧੀਆ ਜੀ, ਬਹੁਤ ਚੰਗਾ ਲੱਗਿਆ, ਬਹੁਤ ਪ੍ਰਬੰਧ ਵਧੀਆ ਕੀਤੇ ਹੋਏ ਆ।
ਜੀ।
ਇਦਾਂ ਹੀ ਹੋਣਾ ਚਾਹੀਦਾ ਜੀ, ਹਰੇਕ ਸਾਲ ਵੀ ਇਦਾਂ ਹੀ, ਮੈਂ ਕਹਿੰਦਾ ਇਦਾਂ ਹੀ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਜੀ।
ਓਕੇ। ਹਾਂ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਭਾਜੀ?
ਨਾਲੇ ਆਏ ਜੀ, ਮੋਹਾਲੀ ਤੋਂ ਹੀ ਆ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ
ਦਰਸ਼ਨ ਕਰਨ ਆਇਆ ਜੀ, ਬੜਾ ਅੱਛਾ ਲੱਗ ਰਿਹਾ ਜੀ। ਆਪਣਾ ਪ੍ਰਮਾਤਮਾ ਨੂੰ ਸਿਜਦਾ ਕਰੂੰਗੇ ਜੀ ਤੇ ਅਸੀਸਾਂ ਲੈ ਕੇ ਜਾਵਾਂਗੇ।
ਤਾਂ ਵੱਖ-ਵੱਖ ਇਲਾਕਿਆਂ ਤੋਂ ਆਏ ਹੋਏ ਸ਼ਰਧਾਲੂ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ। ਥੋੜਾ ਹੋਰ ਅੱਗੇ ਹੋ ਜਾ। ਹਾਂ, ਤੋ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਹੋਵੇ ਤੇ ਉੱਥੇ ਖਾਲਸਾਈ ਜਾਹੋ ਜਲਾਲ ਨਾ ਦੇਖਣ ਨੂੰ ਮਿਲੇ, ਇਹ ਤਾਂ ਹੋ ਨਹੀਂ ਸਕਦਾ। ਤਾਂ ਅੱਜ ਖਾਲਸਾਈ ਜਾਹੋ ਜਲਾਲ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਨਿਹੰਗ ਸਿੰਘ ਜਥੇਬੰਦੀਆਂ ਵੀ ਵੱਡੇ ਪੱਧਰ ਤੇ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾਏ ਜਾ ਰਹੇ ਨੇ। ਸਤਨਾਮ ਵਾਹਿਗੁਰੂ ਦਾ ਸੰਗਤਾਂ ਜਾਪ ਕਰ ਰਹੀਆਂ ਨੇ, ਤਾਂ ਉਸ ਪਾਵਨ ਅਤੇ ਮੁਕੱਦਸ ਅਸਥਾਨ ਨੂੰ ਸਿਜਦਾ ਵੀ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ। ਤਾਂ ਸਿੱਖ ਸੰਗਤ ਨਤਮਸਤਕ ਹੋਣ ਤੋਂ ਬਾਅਦ ਲਗਾਤਾਰ ਬਾਹਰ ਆ ਰਹੀ ਹੈ ਤੇ ਇੱਥੇ ਬਾਹਰ ਆ ਕੇ ਸੰਗਤ ਵੱਲੋਂ ਕੀ ਨਾਂ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸਮਰਾਲਾ, ਲੁਧਿਆਣਾ।
ਕੀ ਕਹਿਣਾ ਚਾਹੁੰਦੇ ਹੋ, ਸੰਗਤ ਬਹੁਤ ਵੱਡੇ ਪੱਧਰ ਤੇ ਆਈ ਹੈ, ਤੁਸੀਂ ਵੀ ਆਏ ਹੋ?
ਦੇਖੋ, ਸੰਗਤ ਨੂੰ ਆਉਣਾ ਹੀ ਚਾਹੀਦਾ। ਗੁਰੂ ਦੀ ਕੁਰਬਾਨੀ ਨਾਲੋਂ ਤਾਂ ਸੰਗਤ ਜ਼ਿਆਦਾ ਨਹੀਂ ਹੈਗੀ, ਕਿਉਂਕਿ ਪੂਰੇ ਅਸੀਂ ਤਾਂ ਚਾਹੁੰਦੇ ਸੀ ਪੂਰੇ ਭਾਰਤ ਚੋਂ, ਸਾਰੀਆਂ ਸਟੇਟਾਂ ਚੋਂ ਸਾਰੇ ਹਿੰਦੂ ਵੀਰ ਆਉਂਦੇ, ਜਿਨ੍ਹਾਂ ਦੇ ਤਿਲਕ ਅਰ ਜੰਜੂ ਦੀ ਰੱਖਿਆ ਲਈ ਗੁਰੂ ਨੇ ਸੀਸ ਕਟਾਇਆ। ਉਹਨਾਂ ਨੂੰ ਸਾਰਿਆਂ ਨੂੰ ਅੱਜ ਆਉਣਾ ਚਾਹੀਦਾ ਸੀ। ਸੋ ਕੁਰਬਾਨੀ ਨਾਲੋਂ ਵੱਧ ਸੰਗਤ ਨਹੀਂ ਹੈਗੀ, ਕਿਉਂਕਿ ਕੁਰਬਾਨੀ ਬਹੁਤ ਵੱਡੀ ਸੀ। ਇੱਕ ਬੱਚਾ ਹੋਵੇ ਉਹਨਾਂ ਦਾ 9 ਸਾਲ ਦਾ, ਕਿਹੜਾ ਅੱਜ ਵੀਰ ਉੱਠ ਕੇ ਕਹਿ ਦੂਗਾ ਕੁਰਬਾਨੀ ਕਰਿਆ? ਨਹੀਂ, ਗੁਰੂ ਦੀ ਬਰਾਬਰੀ ਨਹੀਂ। ਚੱਲ ਬਈ, ਜਾ ਜਾ ਜਾ।
ਤਾਂ ਆਪਣੀਆਂ ਆਪਣੀਆਂ ਭਾਵਨਾਵਾਂ ਦਾ ਇਜ਼ਹਾਰ ਵੀ ਸੰਗਤ ਵੱਲੋਂ ਕੀਤਾ ਜਾ ਰਿਹਾ ਹੈ।
ਸੋ ਲਗਾਤਾਰ ਅਸੀਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ। ਇਹ ਕੀ ਨਾਮ ਹੋ, ਕਿੱਥੋਂ ਆਏ ਹੋ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਅਸੀਂ ਖੰਨੇ ਤੋਂ ਆਏ ਹਾਂ। ਅਸੀਂ ਖਾਲਸਾ ਏਡ ਨਾਲ ਕਾਫੀ ਚਿਰ ਤੋਂ ਮਤਲਬ ਸੇਵਾ ਕਰਦੇ ਹਾਂ ਜੀ। ਅੱਜ ਸਾਡੀ ਸੇਵਾ ਅਨੰਦਪੁਰ ਸਾਹਿਬ ਲੱਗੀ ਆ ਜੀ।
ਜੀ, ਅੱਜ ਸੰਗਤ ਦੀ ਬਹੁਤ ਵੱਡੀ ਆਮਦ ਹੈ, ਕੀ ਕਹਿਣਾ ਚਾਹੋਗੇ?
ਸਾਨੂੰ ਗੁਰੂ ਬਾਬਾ ਜੀ ਦੀ ਕਿਰਪਾ ਹੈ ਜੀ, ਉਹਦੇ ਕਰਕੇ ਇੰਨੀ ਆਮਦ ਲੱਗੀ ਹੈ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਜੀ ਕੀ ਡਿਸਟ੍ਰਿਕਟ ਗੁਰਦਾਸਪੁਰ ਬਟਾਲੇ ਤੋਂ ਆਏ ਹਾਂ ਜੀ। ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹਾਂ ਜੀ। 350 ਸਾਲਾਂ ਮਨਾ ਰਹੇ ਨੇ। ਬਹੁਤ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ ਇੱਥੇ ਤੇ ਸੰਗਤਾਂ ਨਿਹਾਲ ਉੱਥੇ ਹੋ ਰਹੀਆਂ ਨੇ ਜੀ ਦੇਖ ਕੇ।
ਠੀਕ ਹੈ ਜੀ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੋਧਪੁਰੋਂ ਆਏ ਹਾਂ ਜੀ, ਬਰਨਾਲੇ ਕੋਲੋਂ, ਜ਼ਿਲ੍ਹੇ ਚੋਂ।
ਕਿੰਨਾ ਸਮਾਂ ਹੋ ਗਿਆ ਮੱਥਾ ਟੇਕਣ ਦੀ ਲਾਈਨ 'ਚ ਲੱਗੇ ਹੋ?
ਬਹੁਤ ਚਿਰ ਹੋ ਗਿਆ ਜੀ, ਅਸੀਂ ਤਾਂ ਖੜੇ ਆ 10 11 ਵਜੇ ਦੇ ਖੜੇ ਹਾਂ।
ਅੱਛਾ ਜੀ।
ਹਾਂਜੀ।
ਤੇ ਅੱਜ ਸੰਗਤ ਹੀ ਬਹੁਤ ਆਈ ਹੈ।
ਬਹੁਤ ਸੰਗਤ ਆਈ ਹੈ ਜੀ, ਬਹੁਤ ਕਿਰਪਾ, ਬਹੁਤ ਜ਼ਿਆਦਾ, ਬਹੁਤ ਵਧੀਆ।
ਠੀਕ ਹੈ ਜੀ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਛੇ ਬਰਨਾਲੇ ਜ਼ਿਲ੍ਹੇ ਤੋਂ ਆਏ ਜੀ।
ਅੱਛਾ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਹੋ?
ਹਾਂ, ਬਹੁਤ ਚੰਗਾ ਲੱਗਦਾ ਜੀ ਇੱਥੇ ਆ ਕੇ ਜੀ। ਤੇ ਬਾਕੀ ਆਏ ਵਾਹਿਗੁਰੂ ਦੀ ਕਿਰਪਾ ਬਹੁਤ ਜ਼ਿਆਦਾ, ਇਕੱਠ ਬਹੁਤ ਜ਼ਿਆਦਾ ਸੀਗਾ ਇੱਥੇ, ਉਹਦਾ ਕਰਕੇ ਥੋੜਾ ਜਿਹਾ ਰਸ਼ ਜ਼ਿਆਦਾ ਹੀ ਹੈਗਾ। ਹਾਂ, ਮੱਥਾ ਟੇਕਣ ਦੇ ਟਾਈਮ ਜ਼ਿਆਦਾ ਤਾਂ ਹੀ ਲੱਗ ਰਿਹਾ ਹੈਗਾ। ਬਾਕੀ ਕਿਰਪਾ ਵਾਹਿਗੁਰੂ ਦੀ, ਬਸ ਬਾਬਾ ਮਿਹਰ ਰੱਖੇ।
ਓਕੇ।
ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਲਾਈਨ 'ਚ ਲੱਗੇ ਨੂੰ?
ਅੱਧਾ ਘੰਟਾ ਹੋਇਆ ਵੀਰ ਜੀ।
ਅੱਛਾ ਜੀ। ਤਾਂ ਕੀ ਕਹਿਣਾ ਚਾਹੋਗੇ, ਅੱਜ ਸੰਗਤ ਵੀ ਬਹੁਤ ਜ਼ਿਆਦਾ ਮੱਥਾ ਟੇਕਣ ਵੀ ਆਏ ਹੋ ਇੰਨੀ ਦੂਰੋਂ?
ਹਾਂਜੀ, ਬਾਬਾ ਜੀ ਦੀ ਕਿਰਪਾ ਜੀ। ਤਿਲਕ ਜੰਜੂ ਦੇ ਰੱਖ ਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਤੇ ਪ੍ਰਣਾਮ ਕਰਨ ਲਈ ਆਏ ਨੇ। ਬਹੁਤ ਵਧੀਆ ਲੱਗ ਰਿਹਾ ਜੀ।
Thank you. ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਬਰਨਾਲੇ ਜ਼ਿਲ੍ਹੇ ਤੋਂ ਆਇਆ ਬੇਟੇ।
ਜੀ, ਬੜੀ ਆਸਥਾ ਦੇ ਨਾਲ ਖੜੇ ਹੋ ਤੁਸੀਂ।
ਬਹੁਤ ਉਸ ਨਾਲ, ਬਹੁਤ ਜ਼ਿਆਦਾ ਨਜ਼ਾ, ਬਹੁਤ ਜ਼ਿਆਦਾ ਉਹ ਆਇਆਗਾ ਮੱਥਾ ਟੇਕਣ ਦਾ, ਬਹੁਤ ਆਨੰਦ ਆਏਗਾ, ਬਹੁਤ ਬਹੁਤ ਵਧੀਆ। ਜੇ ਅਨੰਦਪੁਰ ਸਾਹਿਬ ਆਇਆ, ਬੜਾ ਮਨ ਖੁਸ਼ ਹੋਇਆ, ਬਹੁਤ ਜ਼ਿਆਦਾ ਉਸ ਨਾਲ ਆਇਆਂਗੇ, ਬਹੁਤ ਵਧੀਆ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਬਟਾਲੇ ਤੋਂ ਜੀ।
ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਹੋ?
ਇੱਥੇ ਪਹੁੰਚ ਕੇ ਮਨ ਨੂੰ ਬੜਾ ਸਕੂਨ ਮਿਲਿਆ ਆ। ਜਿਨ੍ਹਾਂ ਨੇ ਸਾਡੇ ਵਾਸਤੇ ਆਪਣਾ ਸਭ ਕੁਝ ਵਾਰ ਦਿੱਤਾ, ਸਿੱਖੀ ਨੂੰ ਬਚਾਉਣ ਵਾਸਤੇ, ਸਿੱਖ ਕੌਮ ਨੂੰ ਬਚਾਉਣ ਵਾਸਤੇ ਆਪਣਾ ਸਰਬੰਸ ਵਾਰ ਦਿੱਤਾ। 9 ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਦਾ ਸੀਸ ਕਟਵਾ ਦਿੱਤਾ। ਸਾਡੀ ਇਸ ਕੌਮ ਦੇ ਵਾਸਤੇ, ਹਿੰਦ ਧਰਮ ਵਾਸਤੇ ਉਹਨਾਂ ਨੇ ਆਪਣਾ ਸੀਸ ਦਿੱਤਾ। ਉਸ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਜੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਸਰਬੱਤ ਦਾ ਭਲਾ ਕਰਨ ਜੀ।
Thank you. ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਬਟਾਲੇ ਤੋਂ ਆਏ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਪਹੁੰਚੇ ਹੋਏ ਹੋ?
ਕਹਿਣਾ ਤਾਂ ਮੈਂ ਇਹੋ ਚਾਹੁੰਦਾ ਸਾਰੀ ਸੰਗਤ ਨੂੰ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਆ। ਦੱਸਿਆ ਹੀ ਆ ਤੁਹਾਨੂੰ ਘਰਦਿਆਂ ਨੇ ਵੀ ਸਾਡੇ ਪਰਿਵਾਰ ਦੇ ਅੱਗੇ ਵੀ ਸੱਚੇ ਪਾਤਸ਼ਾਹ ਦੀ ਜਿੰਨੀਆਂ ਕੁਰਬਾਨੀਆਂ ਇਹਨਾਂ ਨੇ ਦਿੱਤੀਆਂ ਨੇ, ਉਹ ਕੁਛ ਵੀ ਨਹੀਂ ਕਹੋ, ਇਹ ਤੇ ਹਾਹੀ ਦੇ ਦੱਸਣ ਦੇ ਵੀ 3-4 ਘੰਟੇ ਲਾਈਨ 'ਚ ਲਾਈਦੇ ਆ। ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਾਡਾ ਨਾ ਇੱਕ ਹਫ਼ਤੇ ਦਹੀਂ ਦਿਨੀ ਜਿਹੜਾ ਵੀ ਅਨੰਦਪੁਰ ਸਾਹਿਬ ਅਸੀਂ ਮੱਥਾ ਟੇਕਣਾ ਟੇਕਣਾ ਬਟਾਲੇ ਤੋਂ ਆਣ ਕੇ। ਦਰਬਾਰ ਸਾਹਿਬ ਵੀ ਹਫ਼ਤੇ 'ਚ ਦੋ ਵਾਰੀ ਜਾਣਾ ਹੈ, ਅਨੰਦਪੁਰ ਸਾਹਿਬ ਵੀ ਅਸੀਂ ਹਫ਼ਤੇ 'ਚ ਇੱਕ ਅੱਧੀ ਵਾਰੀ। ਅੱਜ ਅਸੀਂ ਘੱਟੋ ਘੱਟ 70 ਬੰਦੇ ਨਾਲ ਲੈ ਕੇ ਆਏ, ਸੰਗਤ ਬੱਸ ਲੈ ਕੇ ਆਏ ਆ ਦਰਸ਼ਨ ਕਰਾਉਣ ਵਾਸਤੇ। ਤੁਹਾਨੂੰ ਪਤਾ ਸਾਡੇ ਵਾਸਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਆਪਣਾ ਸੀਸ ਤੇ ਉਹਨਾਂ ਦਿੱਤਾ ਹੀ ਦਿੱਤਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਰਾ ਪਰਿਵਾਰ ਹੀ ਨਾਲ ਦੇ ਦਿੱਤਾ। ਅਸੀਂ ਤੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰ ਸਕਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਮਾੜਾ ਮੋਟਾ ਕਿਤੇ ਆਪਣੇ ਨਾਲ ਲਾ ਲਾ, ਮਾੜਾ ਮੋਟਾ ਉਹ ਸਾਰੀ ਸਾਡੀ ਤੇ ਇੰਨੀ ਔਕਾਤ ਨਹੀਂ ਵੀ ਜਿੰਨਾ ਤੂੰ ਲਾ ਲਿਆ ਸਾਨੂੰ, ਪਰ ਅਸੀਂ ਸੱਚੇ ਪਾਤਸ਼ਾਹ ਤੋਂ ਡਰ ਕੇ ਸਾਰੀ ਸੰਗਤ ਨੂੰ ਵੀ ਬੇਨਤੀ ਕੀਤੀ ਵੀ ਜਿੰਨੇ ਵੀ ਵੱਧ ਤੋਂ ਵੱਧ ਜਾ ਸਕਦੇ ਸੱਚੇ ਪਾਤਸ਼ਾਹ ਦਰਸ਼ਨ ਜ਼ਰੂਰ ਕਰੋ। ਹਾਂਜੀ।
ਭਾਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਨਾਲ ਹੀ।
ਕੀ ਕਹਿਣਾ ਚਾਹੋਗੇ ਅੱਜ ਇੱਥੇ ਕੀ ਜਜ਼ਬਾਤ ਨੇ, ਕੀ ਅਨੁਭਵ ਰਿਹਾ ਤੁਹਾਡਾ?
ਬਾਤ ਸਿੱਖੀ ਨਾਲ ਜੁੜਨ ਵੱਧ ਤੋਂ ਵੱਧ ਤੇ ਜਿੰਨੇ ਜੋਗੇ ਦਰਸ਼ਨ ਕਰਨ ਵਾਸਤੇ ਸੰਗਤ, ਜਿਵੇਂ ਭਾਈ ਸਾਹਿਬ ਨੇ ਦੱਸਿਆ, ਚੇਅਰਮੈਨ ਨੇ ਪੈਜ ਸੇਵਾ ਸੁਸਾਇਟੀ ਦੇ ਸਾਡੇ ਜਰਨੈਲ ਸਿੰਘ ਜੀ, ਸਾਡੇ ਕੋਲ ਸੁਸਾਇਟੀ ਹੈ।
ਸਾਡੀ ਸੁਸਾਇਟੀ ਚੱਲਦੀ ਆ ਜੀ ਪੈਜ ਸੇਵਾ ਸੁਸਾਇਟੀ, ਸਾਰੇ Punjab 'ਚ ਚੱਲਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲੇ ਹਾਂ ਹੜ੍ਹਾਂ ਦੇ ਪ੍ਰਤੀ ਵੀ। ਜਦੋਂ ਇਹ ਸਿਸਟਮ ਆਇਆ ਸੀ, ਸਭ ਤੋਂ ਅੱਗੇ ਹੋ ਗਏ, ਸਰਕਾਰਾਂ ਨੂੰ ਛੱਡ ਕੇ ਸਭ ਤੋਂ ਅੱਗੇ ਹੋ ਕੇ ਹੜ੍ਹ ਪੀੜਤਾਂ ਦੇ ਵਿੱਚ ਖਲੋਤੇ ਹਾਂ। ਉਹ ਆਸ ਹੈ ਇਹਨਾਂ ਦਾ ਹੀ। ਹੁਣ ਵੀ ਹਫ਼ਤੇ ਦਸੀਂ ਦਿਨੀ ਸਾਡੀ ਜਿਹੜੀ ਆ ਸੋਚ ਹੈ, ਇੱਥੇ ਸਿਰ ਝੁਕਦਾ ਹੀ ਝੁਕਦਾ ਸਾਡੇ ਜਿੰਨੇ ਮਰਜ਼ੀ ਰੁਝੇਵੇਂ ਹੋਣ, ਮੈਂ ਪਹਿਲ ਇਹਨਾਂ ਤੋਂ ਹੀ ਸ਼ੁਰੂ ਕਰਦਾ, ਜਾਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਸ਼ਹੀਦੀ ਦਿਹਾੜਾ ਹੋਵੇ, ਕੋਈ ਗੁਰਪੁਰਬ ਹੋਵੇ, ਕੋਈ ਵੀ, ਅਸੀਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਆਪਣੀਆਂ ਦੁਕਾਨਾਂ ਤੇ, ਆਪਣੇ ਕਾਰੋਬਾਰ ਤੇ ਬਹੁਤ ਹੀ ਸ਼ਰਧਾ ਤੇ ਭਾਵਨਾ ਮਨਾਉਂਦੇ ਹਾਂ। ਤੇ ਮੈਂ ਤੇ ਤੁਹਾਡੇ ਮਾਧਿਅਮ ਦੇ ਜ਼ਰੀਏ ਬੇਨਤੀ ਵੀ ਕਰਦਾ ਹਾਂ ਵੀ ਮੈਂ ਬਟਾਲੇ ਤੋਂ ਹਾਂ, ਮੇਰਾ ਨਾਮ ਜਰਨੈਲ ਸਿੰਘ ਸੰਧੂ, ਮੇਰੀ ਕਾਰੋਬਾਰ ਆਪਣਾ ਬਿਲਡਿੰਗ ਮਟੀਰੀਅਲ ਦਾ। ਕਿਸੇ ਵੀ ਕਿਸੇ ਤਰ੍ਹਾਂ ਦੀ ਲੋੜ ਹੋਵੇ ਜਰਨੈਲ ਸਿੰਘ ਵਾਸਤੇ ਹਾਜ਼ਰ। ਜਿੰਨੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ੌਹਰਤ ਦਿੱਤੀ ਆ, ਉਹ ਤੋਂ 10 ਜਿਸ ਤਰ੍ਹਾਂ ਦੇ ਵੀ ਦਸੰਦ ਕੱਢਣਾ ਦਸਵਾਂ, ਮੈਂ ਤੇ ਆਪਣੇ ਪਰਿਵਾਰ ਨਾਲ ਵੀ ਗੱਲ ਕਰਦਾ ਵੀ ਮੈਂ ਦਸਵਾਂ ਹਿੱਸਾ ਨਹੀਂ ਕੱਢਦਾ, ਮੈਂ ਪੰਜਵਾਂ ਛੇਵਾਂ ਕੱਢ ਦਿੰਦਾ। ਉਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਬੜੀ ਆ। ਤਾਂ ਸੋਚੀਦਾ ਕੁਝ ਆ, ਹੁੰਦਾ ਕੁਝ ਆ। ਇੰਨੀ ਕੁ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਤੇ ਅੱਜ ਤਰ੍ਹਾਂ ਸਿੱਧੂ ਸਾਹਿਬ ਨੇ ਦੱਸਿਆ ਵੀ ਸਾਡੀ ਸੋਚ ਹੀ ਸਿਰਫ ਇਸੇ ਲਾਈਨ ਨਾਲ ਜੁੜੀ ਆ। ਹੁਣ ਵੀ ਅਸੀਂ ਆਉਂਦੇ ਆਉਂਦੇ ਆ ਪਰਿਵਾਰ ਨਾਲ ਸਲਾਹ ਕੀਤੀ ਵੀ 8 ਤਰੀਕ ਨੂੰ ਫਤਿਹਗੜ੍ਹ ਸਾਹਿਬ ਅਸੀਂ ਮੱਥਾ ਟੇਕਣਾ ਜਾ ਕੇ। 8 ਤਰੀਕ ਨੂੰ, 8 ਦਸੰਬਰ ਨੂੰ ਵੀ ਸਾਡੀਆਂ ਬੱਸਾਂ ਜਿਹੜੀਆਂ ਅਸੀਂ ਆਪਣੇ ਵੱਲੋਂ ਫਤਿਹਗੜ੍ਹ ਸਾਹਿਬ ਸੱਚੇ ਪਾਤਸ਼ਾਹ ਸਰਹੰਦ ਲੈ ਕੇ ਜਾਵਾਂਗੇ। ਉੱਥੇ ਸਾਰੀ ਸੰਗਤ ਨੂੰ ਆਉਂਦਿਆਂ ਬੇਨਤੀ ਕਰਤੀ ਬੱਸਾਂ 'ਚ ਵੀ ਭਾਈ 8 ਤਰੀਕ ਨੂੰ ਤਿਆਰੀ ਰੱਖੋ, ਇਸੇ ਹੀ ਤਰ੍ਹਾਂ ਜਿਸ ਤਰ੍ਹਾਂ ਅੱਜ ਆਏ ਆ, ਇਸੇ ਹੀ ਤਰ੍ਹਾਂ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਉਣਾ।
Thank you. ਤਾਂ ਹੋਰ ਵੀ ਆਏ ਹੋਏ ਸ਼ਰਧਾਲੂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਜੀ ਉਹ ਸ੍ਰੀ ਹਰਗੋਬਿੰਦਪੁਰ ਲਾਗੇ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੱਥਾ ਟੇਕਣ ਲਈ ਪਹੁੰਚੇ ਹੋ?
ਹਾਂਜੀ, ਮੱਥਾ ਟੇਕਣਾ, ਬੱਸ ਲੈ ਕੇ ਆਏ ਇੱਥੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸੰਗਤ ਆਈ ਆ ਸਾਡੇ ਨਾਲ, ਅਸੀਂ ਮੱਥਾ ਟੇਕਾਂਗੇ ਹੁਣ।
ਅੱਛਾ ਜੀ,
ਇੱਥੇ ਰਸ਼ ਤੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦੇਣ ਕਰਕੇ ਰਸ਼ ਪਿਆ।
ਜੀ ਜੀ ਜੀ।
ਸ਼ਾਇਦ ਚਲੋ ਟੇਕਿਆ ਜਾਊਗਾ, ਮਹਾਰਾਜ ਦੀ ਕਿਰਪਾ ਹੋ ਜੂ।
ਭਾਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਚੌਂਤੇ ਤੋਂ ਆ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਅੱਜ ਪਹੁੰਚੇ ਹੋ ਇੱਥੇ?
ਅੱਜ ਗੁਰੂ ਸਾਹਿਬ ਨੂੰ ਸ਼ਹਾਦਤ ਤੇ ਸ਼ਰਧਾ ਕਰਨ ਆਇਆ ਉਰੇ। ਸੋ ਛੋਟਾ ਜਿਹਾ ਬੱਚਾ ਅਸੀਂ ਨੇ ਸਿੱਖ ਸਜਾਇਆ ਵਾ। ਅਸੀਂ ਕਹਿੰਦੇ ਕਿ ਗਾਹਾਂ ਆਉਣ ਵਾਲੀ ਪੀੜ੍ਹੀ ਸਾਡੀ ਸਿੱਧੇ ਰਾਹ ਤੇ ਚੱਲੇ।
ਸੋ ਵੱਖ-ਵੱਖ ਇਲਾਕਿਆਂ ਤੋਂ ਆਈ ਹੋਈ ਇਹ ਸੰਗਤ ਹੈ ਤੇ ਇਸ ਸੰਗਤ ਵੱਲੋਂ ਆਪਣੀਆਂ ਭਾਵਨਾਵਾਂ ਦਾ ਵੀ ਇਜ਼ਹਾਰ ਲਗਾਤਾਰ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਲਗਾਤਾਰ ਅਸੀਂ ਤੁਹਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਇੱਥੇ ਵੱਡੇ ਜਜ਼ਬਾਤ ਲੈ ਕੇ ਸਿੱਖ ਸੰਗਤ ਪਹੁੰਚੀ ਹੋਈ ਹੈ, ਵੱਡੀ ਆਮਦ ਹੈ ਸਿੱਖ ਸੰਗਤ ਦੀ ਇੱਥੇ। ਤਾਂ ਸੰਗਤ ਵੱਲੋਂ ਗੁਰੂ ਘਰ ਦੇ ਵਿੱਚ ਸਜਦਾ ਕੀਤਾ ਜਾ ਰਿਹਾ, ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਸੀਸ ਝੁਕਾਇਆ ਜਾ ਰਿਹਾ ਹੈ। ਤਾਂ ਉਹਨਾਂ ਦੀ ਵੱਡੀ ਸ਼ਹਾਦਤ ਨੂੰ ਦੇਖਦੇ ਹੋਏ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਸਾਨੂੰ 2, 4, 5 ਘੰਟੇ ਮੱਥਾ ਟੇਕਣ ਦੇ ਵਿੱਚ ਵੀ ਲੱਗ ਰਹੇ ਨੇ ਤਾਂ ਅਸੀਂ ਆਨੰਦ ਦੇ ਵਿੱਚ ਹੈ, ਕਿਉਂਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਬਹੁਤ ਜ਼ਿਆਦਾ ਵੱਡੀ ਹੈ ਤੇ ਉਹਨਾਂ ਦੇ ਕੀਤੇ ਹੋਏ ਪਰਉਪਕਾਰ ਹਮੇਸ਼ਾ ਸਾਨੂੰ ਵੀ ਯਾਦ ਰੱਖਣੇ ਚਾਹੀਦੇ ਨੇ, ਤਾਂ ਸਾਡੇ ਬੱਚਿਆਂ ਨੂੰ ਵੀ ਜ਼ਰੂਰ ਉਹਨਾਂ ਤੋਂ ਜਾਣੂ ਹੋਣਾ ਚਾਹੀਦਾ ਹੈ। ਕੁਝ ਹੋਰ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮਣੀ ਕੇ ਸੁਰਿੰਦਰਪਾਲ ਸਿੰਘ ਵਰਪਾਲ ਤੇ ਹਰਿੰਦਰ ਸਿੰਘ ਦਿਓ ਇਜਾਜ਼ਤ, ਧੰਨਵਾਦ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਦੇ ਉੱਤੇ ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਮਨਾਇਆ ਜਾ ਰਿਹਾ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਿੱਖ ਸੰਗਤਾਂ ਹੁੰਮ ਹੁਮਾ ਕੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਹੋਈਆਂ ਨੇ। ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ ਕਿ ਅੱਜ ਵੱਡੀ ਤਾਦਾਦ ਦੇ ਵਿੱਚ ਸਿੱਖ ਸ਼ਰਧਾਲੂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਪੁੱਜੇ ਹੋਏ ਨੇ। ਠਾਠਾਂ ਮਾਰਦਾ ਹੋਇਆ ਇਕੱਠ ਉਹਨਾਂ ਦੀ ਆਸਥਾ ਨੂੰ ਪ੍ਰਗਟਾ ਰਿਹਾ ਹੈ। ਤਾਂ ਸਿੱਖ ਸੰਗਤਾਂ ਇਸ ਵੇਲੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਵੀ ਨਤਮਸਤਕ ਹੋ ਰਹੀਆਂ ਨੇ, ਉੱਥੇ ਹੀ ਗੁਰਦੁਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਉਹਨਾਂ ਨੇ ਮੱਥਾ ਟੇਕਿਆ ਤੇ ਲਗਾਤਾਰ ਆਮਦ ਜਾਰੀ ਹੈ। ਵੱਡੇ ਪ੍ਰਬੰਧ, ਚਾਹੇ ਗੱਲ Punjab ਸਰਕਾਰ ਦੀ ਹੋਵੇ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਹਰ ਪਾਸੇ ਸਿੱਖ ਸੰਗਤ ਦੀ ਵੱਡੀ ਆਮਦ ਹੈ ਤੇ ਸਿੱਖ ਸੰਗਤ ਦੀ ਆਮਦ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਬੰਧ ਵੀ ਵੱਡੇ ਕੀਤੇ ਗਏ ਨੇ। ਤਾਂ ਇੱਥੇ ਸੇਵਾਵਾਂ ਵੀ ਲਗਾਤਾਰ ਜਾਰੀ ਨੇ ਸ਼ਾਸਨ ਪ੍ਰਸ਼ਾਸਨ ਵੱਲੋਂ। ਤਾਂ ਜਿਹੜੇ ਇੱਥੇ ਪੈਦਲ ਜਾਂ ਤੁਰ ਕੇ ਨਹੀਂ ਆ ਸਕਦੇ, ਉਹਨਾਂ ਦੇ ਲਈ ਬਕਾਇਦਾ ਤੌਰ ਤੇ ਉਚੇਚੇ ਪ੍ਰਬੰਧ ਉਹ ਵੀ ਕੀਤੇ ਹੋਏ ਨੇ। ਤਾਂ ਹਰੇਕ ਤਰੀਕੇ ਦੀ ਫੈਸਿਲਿਟੀ ਹੈ, ਪੁਲਿਸ ਪ੍ਰਸ਼ਾਸਨ ਦਾ ਵੀ ਵੱਡੀ ਜਿਹੜੀ ਹੈ ਉਹ ਡਿਊਟੀਆਂ ਇੱਥੇ ਲਗਾਈਆਂ ਹੋਈਆਂ ਨੇ, ਤਾਇਨਾਤੀ ਕੀਤੀ ਹੋਈ ਹੈ। ਤਾਂ ਇਹ ਤਸਵੀਰਾਂ ਦੇ ਰਾਹੀਂ ਤੁਸੀਂ ਜ਼ਰੂਰ ਦੇਖ ਸਕਦੇ ਹੋ ਕਿ ਇਸ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਵਾਲੀ ਸੰਗਤ ਦੇ ਵਿੱਚ ਵੀ ਵੱਡਾ ਉਤਸ਼ਾਹ ਹੈ। ਇੱਕ ਵਾਰ ਦੂਸਰੇ ਪਾਸੇ ਵੀ ਤਸਵੀਰਾਂ ਜ਼ਰੂਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ ਕਿ ਮੱਥਾ ਟੇਕਣ ਤੋਂ ਬਾਅਦ ਸੰਗਤ ਇਸ ਵੇਲੇ ਬਾਹਰ ਵੀ ਆ ਰਹੀ ਹੈ ਤੇ ਸੰਗਤ ਅੰਦਰ ਵੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਅਸੀਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਹੋਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਾਹਿਬ ਵੀ ਸਾਡੇ ਨਾਲ ਨੇ, ਗੱਲਬਾਤ ਵੀ ਕਰਾਂਗੇ। ਸਕੱਤਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਸੰਗਤ ਦਾ ਠਾਠਾਂ ਮਾਰਦਾ ਹੋਇਆ ਇਕੱਠ ਉਹਨਾਂ ਦੀ ਆਸਥਾ ਦਾ ਪ੍ਰਗਟਾਵਾ ਵੀ ਕਰ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਭਾਈ ਮਤੀ ਦਾਸ ਜੀ, ਸਤੀ ਜੀ ਤੇ ਭਾਈ ਦਿਆਲਾ ਜੀ ਨੂੰ ਸ਼ਹੀਦੀ ਸਮਰਪਿਤ ਜਿਹੜਾ ਹੈਗਾ ਸਾਰੇ ਸਮਾਗਮ ਕੀਤੇ ਜਾ ਰਹੇ ਹਨ ਜੋ 23 ਤੋਂ ਲੈ ਲੈ ਕੇ 29 ਤੱਕ ਆ। ਉਹ ਸਮਾਗਮ ਸੰਬੰਧ ਵਿੱਚ ਅੱਜ 26 ਤਰੀਕ ਆ, 25 ਤਰੀਕ ਆ ਤੇ ਅੱਜ ਸਮਾਗਮ ਦੇ ਜਿਹੜੀ ਹੈਗਾ ਗੁਰੂ ਸਾਹਿਬ ਸ਼ਹੀਦੀ ਗੁਰਪੁਰਬ ਜਿਹੜਾ ਹੈਗਾ ਵਾ, ਗੁਰੂ ਸੀਸ ਖਾਨ ਮਹਿਲ ਮਨਾਇਆ ਜਾ ਰਿਹਾ। ਸੰਗਤਾਂ ਦਾ ਹੜ੍ਹ ਆਇਆ ਹੋਇਆ ਵਾ। ਬਹੁਤ ਦੂਰ ਦੂਰ ਤੋਂ, ਦੇਸ਼ ਤੋਂ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਬਹੁਤ ਚੱਲ ਕੇ ਆਈਆਂ। ਜਿਹੜੀ ਸੰਗਤਾਂ ਇੱਥੇ ਪਹੁੰਚੀਆਂ, ਇੰਨਾ ਜ਼ਿਆਦਾ ਰਸ਼ ਆ ਵੀ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਲੰਘਣ ਵਾਸਤੇ ਵੀ ਬੜੀ ਮੁਸ਼ਕਲ ਪੇਸ਼ ਰਹੀ। ਗੁਰੂ ਸਾਹਿਬ ਕਿਰਪਾ ਕਰੇ, ਸੰਗਤਾਂ ਜਿਸ ਸਮਰਥ ਆਈਆਂ, ਸਿੱਖੀ ਜੀਵਨ ਆਪਣਾ ਇੱਥੋਂ ਲੈ ਕੇ ਜਾਣ, ਨਿਤਨੇਮ ਦਾਤ ਮਾਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਕਾਰਜ ਵੀ ਕੀਤੇ ਗਏ ਨੇ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਵੀ ਉਚੇਚੇ ਤੌਰ ਤੇ ਸਿੰਘ ਸਾਹਿਬ ਪਹੁੰਚੇ ਹੋਏ ਨੇ। ਸਿੰਘ ਸਾਹਿਬ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਸੰਗਤ ਦਾ ਵੱਡੀ ਜਿਹੜੀ ਆਮਦ ਹੈ ਅੱਜ ਇੱਥੇ?
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਘੱਲੂ ਮਹਿ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ। ਧੰਨ ਗੁਰੂ ਧੰਨ ਗੁਰੂ ਪਿਆਰੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ 350 ਸਾਲਾ ਸ਼ਹੀਦੀ ਸ਼ਤਾਬਦੀ ਬੇਅੰਤ ਸੰਗਤਾਂ ਪੂਰੇ ਵਰਲਡ ਦੇ ਵਿੱਚ ਬੜੀ ਸਰਧਾ ਭਾਵਨਾ ਨਾਲ ਮਨਾ ਰਹੀਆਂ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਏ ਹਾਂ ਦਰਸ਼ਨ ਕਰਨ ਵਾਸਤੇ। ਬੜਾ ਹੀ ਸੰਗਤਾਂ ਦਾ ਮਾਰਦਾ ਇਕੱਠ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਵੱਲੋਂ ਬੜੀ ਸਰਧਾ ਭਾਵਨਾ ਨਾਲ ਬੜੇ ਸੁਚੱਜੇ ਢੰਗ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਸਾਰੇ ਥਾਵਾਂ ਤੇ ਦਰਸ਼ਨ ਕਰ ਰਹੀਆਂ ਹੈ, ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਕੋਟ ਕੋਟ ਪ੍ਰਣਾਮ ਕਰ ਰਹੀਆਂ। ਸੰਗਤਾਂ ਨੂੰ ਅਪੀਲ ਆ ਵੀ ਜਿੱਥੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਨੌਜਵਾਨ ਬੱਚਿਆਂ ਨੂੰ ਅਪੀਲ ਆ ਵੀ ਉਹ ਗੁਰੂ ਵੱਲ ਮੁੜਨ, ਗੁਰੂ ਵਾਲੇ ਬਣਨ, ਸਿੱਖੀ ਸਰੂਪ ਚ ਆਉਣ, ਅੰਮ੍ਰਿਤ ਛਕਣ ਖੰਡੇ ਬਾਟੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਵੀ ਪਹੁੰਚੇ ਹੋਏ ਨੇ ਉਚੇਚੇ ਤੌਰ ਤੇ ਉੱਤੇ। ਤਾਂ ਹੋਰ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ। ਤਾਂ ਇਹ ਤਸਵੀਰਾਂ ਨੇ ਸ਼੍ਰੀ ਕੇਸਗੜ੍ਹ ਸਾਹਿਬ ਦੀਆਂ। ਤਾਂ ਆਏ ਹੋਏ ਸ਼ਰਧਾਲੂਆਂ ਨਾਲ, ਕੀ ਨਾਂ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀਰਾ ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੱਥਾ ਟੇਕਣ ਲਈ ਆਏ ਹੋਏ ਹੋ?
ਇਹ ਸ਼ਤਾਬਦੀ 350 ਸਾਲਾ ਜਿਹੜੀ ਮਨਾਈ ਜਾ ਰਹੀ ਹੈ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੈ ਜੀ। ਔਰ ਸਮੁੱਚਾ ਸਿੱਖ ਪੰਥ ਜਿਹੜਾ ਹੈ, ਉਹਨਾਂ ਸ਼ਹਾਦਤ ਨੂੰ ਪੂਰੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਔਰ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਜਿਹੜਾ ਕਿ ਉਹਨਾਂ ਦਾ ਉਪਦੇਸ਼ ਹੈ, ਸਬਰ ਸੰਤੋਖ ਤੇ ਚੱਲਣ ਦੀ ਜਿਹੜੀ ਹੈ ਉਹ ਸੇਵਾ ਬਖਸ਼ੇ।
ਤਾਂ ਹੋਰ ਵੀ ਆਏ ਹੋਏ ਸ਼ਰਧਾਲੂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਨਾਲ ਹੀ ਨਾਲ ਤੁਹਾਨੂੰ ਤਸਵੀਰਾਂ ਦੇ ਰਾਹੀਂ ਗੁਰੂ ਘਰ ਦੇ ਵੀ ਦਰਸ਼ਨ ਕਰਵਾ ਰਹੇ ਹਾਂ ਕਿ ਅੱਜ ਵੱਡੀ ਗਿਣਤੀ 'ਚ ਸਿੱਖ ਸੰਗਤ ਇੱਥੇ ਪਹੁੰਚੀ ਹੋਈ ਹੈ। ਆਪਣੀ ਆਪਣੀ ਵਾਰੀ ਦਾ ਉਹਨਾਂ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਹੈ, ਤਾਂ ਉਹ ਚਾਹੁੰਦੇ ਨੇ ਕਿ ਗੁਰੂ ਘਰ ਦੇ ਵਿੱਚ ਉਹ ਜ਼ਰੂਰ ਨਤਮਸਤਕ ਹੋਣ। ਤਾਂ ਇੱਕ ਵਾਰ ਜ਼ਰੂਰ ਅਸੀਂ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਦੀ ਆਮਦ ਹੋਈ ਹੈ। ਤਾਂ ਅੱਜ ਤੜਕਸਾਰ ਤੋਂ ਹੀ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸੰਗਤ ਦੀ ਆਮਦ ਹੋਈ ਹੈ ਤੇ ਇਸ ਆਮਦ ਦੀ ਜਿਹੜੀ ਲੜੀ ਹੈ ਉਹ ਲਗਾਤਾਰ ਜਾਰੀ ਹੈ। ਤਾਂ ਕਸ਼ਮੀਰੀ ਪੰਡਤ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਫਰਿਆਦ ਲੈ ਕੇ ਪਹੁੰਚੇ ਸੀ, ਤਾਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜਮਾਨ ਸਨ, ਇੱਥੇ ਸਿੱਖ ਸੰਗਤਾਂ ਨੂੰ ਤਾਰ ਰਹੇ ਸਨ। ਤਾਂ ਇੱਥੇ ਜਦੋਂ ਕਸ਼ਮੀਰੀ ਪੰਡਤ ਪਹੁੰਚੇ ਤਾਂ ਉਸ ਵੇਲੇ, ਉਸ ਸਮੇਂ ਦੌਰਾਨ ਬਾਲ ਗੋਬਿੰਦ ਰਾਏ ਵੀ ਗੁਰੂ ਸਾਹਿਬ ਜੀ ਦੇ ਕੋਲ ਹੀ ਖੜੇ ਸਨ। ਤਾਂ ਉਹਨਾਂ ਨੇ ਇੱਕ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਜ਼ਬਰਦਸਤੀ ਧਰਮ ਪਰਿਵਰਤਨ ਕੀਤਾ ਜਾ ਰਿਹਾ ਏ, ਬਹੁਤ ਜ਼ੁਲਮ ਢਾਏ ਜਾ ਰਹੇ ਨੇ ਸਮੇਂ ਦੀ ਹਕੂਮਤ ਵੱਲੋਂ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੀ ਪੁਕਾਰ ਨੂੰ ਬੜੀ ਗੰਭੀਰਤਾ ਦੇ ਨਾਲ ਸੁਣਿਆ। ਤਾਂ ਉਹਨਾਂ ਦੀ ਇਕੱਲੀ ਇਕੱਲੀ ਗੱਲ ਸੁਣਨ ਤੋਂ ਬਾਅਦ ਬਾਲ ਗੋਬਿੰਦ ਰਾਏ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਕਿ ਇਹਨਾਂ ਦੇ ਜੰਝੂਆਂ ਦੀ ਰਾਖੀ ਉਹ ਸਿਰਫ ਤਾਂ ਸਿਰਫ ਕੋਈ ਸੰਤ, ਵੱਡੇ ਮਹਾਂਪੁਰਖ, ਮਹਾਬਲੀ ਯੋਧੇ ਹੀ ਕਰ ਸਕਦੇ ਨੇ। ਤਾਂ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਤੋਂ ਵੱਡਾ ਕੋਈ ਵੀ ਸੰਤ, ਮਹਾਂਪੁਰਖ, ਮਹਾਯੋਧੇ, ਮਹਾਬਲੀ ਨਹੀਂ ਹੋ ਸਕਦੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਸੀ ਕਿ ਜਾ ਕੇ ਔਰੰਗਜ਼ੇਬ ਨੂੰ ਕਹਿ ਦਿੱਤਾ ਜਾਵੇ ਕਿ ਜੇਕਰ ਉਹ ਗੁਰੂ ਤੇਗ ਬਹਾਦਰ ਦਾ ਧਰਮ ਪਰਿਵਰਤਨ ਕਰ ਲੈਣ ਤਾਂ ਸਾਰੀ ਹਿੰਦੂ ਕਮਿਊਨਿਟੀ ਵੀ ਆਪਣਾ ਧਰਮ ਪਰਿਵਰਤਨ ਕਰ ਲਵੇਗੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪ੍ਰਣ ਤੇ ਅਡੋਲ ਰਹੇ, ਤਾਂ ਉਹਨਾਂ ਨੇ ਜੋ ਕਿਹਾ ਸੀ ਉਸ ਦੇ ਉੱਤੇ ਇੰਚ ਭਰ ਵੀ ਕੋਈ ਆਸੇ-ਪਾਸੇ ਨਹੀਂ ਹੋਏ। ਤਾਂ ਜਿਸ ਦੇ ਚੱਲਦਿਆਂ ਉਹਨਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਪੀਣਾ ਉਹ ਮੁਨਾਸਿਬ ਸਮਝਿਆ। ਤਾਂ ਗੁਰੂ ਸਾਹਿਬ ਜੀ ਦੇ ਨਾਲ ਉਸ ਵੇਲੇ ਤਿੰਨ ਅਨਿੰਨ ਸੇਵਕ ਵੀ ਹਾਜ਼ਰ ਸਨ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਇਆਲਾ ਜੀ। ਤਾਂ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੇ ਇੱਕ ਨਵਾਂ ਅਧਿਆਇ ਉਹ ਜ਼ਰੂਰ ਲਿਖਿਆ। ਤਾਂ ਉਸ ਦੇ ਚੱਲਦਿਆਂ ਪੂਰੇ ਵਿਸ਼ਵ ਦੇ ਵਿੱਚ ਇੱਕ ਪਹਿਲੀ ਮਿਸਾਲ ਉਹ ਪੈਦਾ ਗੁਰੂ ਸਾਹਿਬ ਨੇ ਕਰ ਦਿੱਤੀ, ਜਦੋਂ ਕਿਸੇ ਹੋਰ ਧਰਮ ਨੂੰ ਬਚਾਉਣ ਦੇ ਲਈ ਜਿਹੜਾ ਧਰਮ ਉਹਨਾਂ ਨੇ ਅਪਣਾਇਆ ਨਾ ਹੋਵੇ, ਉਸ ਧਰਮ ਦੀ ਰਾਖੀ ਦੇ ਲਈ ਉਹਨਾਂ ਨੇ ਆਪਣੀ ਸ਼ਹਾਦਤ ਦੇ ਦਿੱਤੀ। ਤਾਂ ਅੱਜ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਲੱਖਾਂ ਹੀ ਨਹੀਂ ਕਰੋੜਾਂ ਸਿੱਖਾਂ ਦੀ ਆਮਦ, ਸ਼ਰਧਾਲੂਆਂ ਦੀ ਆਮਦ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਜ਼ਰੂਰ ਹੋਈ ਹੈ। ਤਾਂ ਵੱਡੇ ਆਸਥਾ ਸਿੱਖ ਸੰਗਤਾਂ ਦੀ ਉਹ ਜ਼ਰੂਰ ਦੇਖਣੀ ਬਣਦੀ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਘਰ ਬੈਠਿਆਂ ਹੀ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਹੋਈ ਸੰਗਤ ਨੂੰ ਜ਼ਰੂਰ ਦਰਸ਼ਨ ਕਰਵਾ ਸਕਦੇ ਹੋ। ਆਏ ਹੋਏ ਸ਼ਰਧਾਲੂਆਂ ਨਾਲ ਵੀ ਅਸੀਂ ਗੱਲਬਾਤ ਕਰ ਲਵਾਂਗੇ ਕਿ ਕਿੱਥੋਂ ਆਏ ਨੇ, ਕੀ ਨਾਂ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਹਾਂਜੀ, ਲੋਕਲ ਹੀ ਆ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਸੰਗਤ ਦੀ ਬਹੁਤ ਵੱਡੇ ਪੱਧਰ ਤੇ ਆਮਦ ਹੋਈ ਹੈ?
ਬਹੁਤ ਇਹ ਗੁਰੂਆਂ ਦੀ ਕੁਰਬਾਨੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ 350 ਸਾਲਾ ਜਿਹੜਾ ਮਨਾ ਰਹੇ ਹਾਂ ਅਸੀਂ, ਇਹ ਗੁਰੂਆਂ ਦੀ ਕੁਰਬਾਨੀ ਕਰਕੇ ਸਾਡੀ ਕੌਮ ਨੂੰ ਸੇਧ ਦਿੱਤੀ ਵੀ ਹੈ। ਸਾਡੀ ਕੌਮ ਨੂੰ, ਸਾਰੇ ਕੌਮ, ਮਤਲਬ ਸਾਰੀ ਕੌਮਾਂ ਨੂੰ ਹਿੰਦੁਸਤਾਨ ਬਚਾਇਆ, ਇਹਨਾਂ ਨੇ ਬਚਾਇਆ ਗੁਰੂ ਤੇਗ ਬਹਾਦਰ ਜੀ ਨੇ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਭਾਜੀ?
ਆਪਾਂ ਇੱਥੇ ਲੋਕਲ ਹੀ ਆ।
ਕੀ ਕਹਿਣਾ ਚਾਹੋਗੇ, ਅੱਜ ਪੂਰੇ ਵਿਸ਼ਵ ਭਰ ਤੋਂ ਸਿੱਖ ਸੰਗਤ ਅੱਜ ਇੱਥੇ ਪਹੁੰਚੀ ਹੈ?
ਸਾਡੇ ਗੁਰੂਆਂ ਦੀ ਕੁਰਬਾਨੀ ਕਰਕੇ ਕੁੱਲ ਸਿੱਖ ਸੰਗਤ ਪੂਰੀ ਦੁਨੀਆ ਚੋਂ ਨਤਮਸਤਕ ਹੋਣ ਲਈ ਇੱਥੇ ਪਹੁੰਚੇ ਆ।
ਜੀ।
ਉਹਨਾਂ ਦੀ ਕੁਰਬਾਨੀ ਸਦਕਾ ਹੀ ਅੱਜ ਸਿੱਖ ਕੌਮ, ਆਪਾਂ ਸਿੱਖ ਹੋਣ ਦਾ ਮਾਣ ਮਹਿਸੂਸ ਕਰਦੇ ਹਾਂ।
ਜੀ, ਤਾਂ ਹੋਰ ਵੀ ਹੋਏ ਸ਼ਰਧਾਲੂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਨੇ ਆ। ਇਹ ਕੀ ਨਾਂ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਬਠਿੰਡਾ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੱਥਾ ਟੇਕਣ ਲਈ ਪਹੁੰਚੇ ਹੋਏ ਹੋ?
ਹਾਂਜੀ, ਸਾਰਿਆਂ ਚੋਂ ਉਤਸ਼ਾਹ ਗਾ ਬਹੁਤ ਜ਼ਿਆਦਾ, ਸ਼ਹੀਦੀ ਦਿਵਸ ਹੈ ਜੀ, ਮਨਾਉਣ ਆਏ ਆ ਸਾਰੇ ਜਣੇ।
ਜੀ।
ਹਾਂਜੀ।
ਅੱਜ ਸੰਗਤ ਦੀ ਬਹੁਤ ਵੱਡੀ ਆਮਦ ਹੈ, ਪ੍ਰਬੰਧ ਵੀ ਵੱਡੇ ਕੀਤੇ ਗਏ ਨੇ, ਤਾਂ ਕਿਵੇਂ ਦਾ ਲੱਗਾ ਇੱਥੇ ਆ ਕੇ?
ਵਧੀਆ ਲੱਗਿਆ ਜੀ, ਸਾਰਿਆਂ ਦੀ ਸ਼ਰਧਾ ਭਾਵਨਾ ਵੀ ਮੱਥਾ ਟੇਕਣ ਆਏ ਆ।
Thank you. ਤਾਂ ਹੋਰ ਵੀ ਸ਼ਰਧਾਲੂ ਨੇ, ਉਹਨਾਂ ਨਾਲ ਵੀ ਗੱਲ। ਭਾਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੋਹਾਲੀ ਇੱਕ ਫੇਜ਼ ਤੋਂ ਆਏ ਜੀ।